ਸਤਨਾਮੁ ਸ੍ਰੀ ਵਾਇ ਗੁਰੂ ਸਾਹਿਬ ਜੀਓ ਸੋਰਠਿ ਵਾਲਾ ਬਜਵ ਹਮਰੀ ਗਲਦ ਨਾ ਗਣੀਆ ਕਾਈ ਆਪਣਾ ਬਿਰਦ ਪਛਾਰ ਹੱਥ ਦੇ ਰੱਖੇ ਕਰੇ ਆਪਣੇ ਰੰਗਮਾਨ ਹਮਰੀ ਗਣਤਨਾ ਗਨੀਆ ਕਾਏ ਆਪਣਾ ਬਿਰਦ ਪਛਾੜ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗਮਾਨ ਸਾਚਾ ਸਾਹਿਬ ਸਤ ਮਿਹਰਵਾੜ ਬੰਦ ਪਾਇਆ ਮੇਰਾ ਸਤ ਗੁਰ ਪੂਰੇ ਹੋਈ ਸਰਬ ਕਲਿਆੜਾ ਜੀਉ ਪਾਏ ਪਿੰਡ ਜਿਨ ਸਾਜਿਆ ਦੇਤਾ ਪੈਣੜ ਖੜਾ ਆਪਣੇ ਦਾਸ ਕੇ ਆਪ ਪੈਜ ਰਖੇ ਨਾਨਕ ਸਤ ਕਰਵਾ ਜੀ ਉਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਣ ਖਾਲਾ ਆਪਣੇ ਦਾਸ ਕੀ ਆਪ ਪੈਜ ਰੱਖੇ ਨਾਨਕ ਸਤ ਗੁਰ ਬਾਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ